ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਅਤੇ ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਟਾਣਾ ਟਾਣਾ ਹੈਂ। ਅਤੇ ਤੁਹਾਡਾ ਤੁਹਾਡੇ ਮਨ ਪਰਚਾਵੇ ਵਾਸਤੇ ਅਸੀਂ ਟਾਈਮ ਨਾਲ ਹੀ ਹਾਜ਼ਰ ਹੋ ਗਏ ਹਾਂ। ਅਤੇ ਲਓ, ਭੈਣਾਂ ਨੇ ਕਿਹਾ ਵੀ ਸਾਨੂੰ ਉਹ ਸਿੱਠਣੀ ਬਹੁਤ ਵਧੀਆ ਲੱਗੀ ਪਹਿਲੀ ਵੀ, ਹੁਣ ਵੀ ਕੋਈ ਸਾਨੂੰ ਸਿੱਠਣੀ ਹੋਰ ਸੁਣਾਓ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਅਤੇ ਅਸੀਂ ਗਾਉਣੀਆਂ ਨੇ। ਅਸੀਂ ਵੀ ਕੱਲ੍ਹ ਨੂੰ ਕਿਸੇ ਦੇ ਜਾਵਾਂਗੇ, ਉੱਥੇ ਵੀ ਕੁੜੀਆਂ ਤੋਂ ਹੀ ਗਵਾ ਕੇ ਆਵਾਂਗੇ ਵਿਆਹ 'ਚ। ਅਤੇ ਲਓ, ਤੁਸੀਂ ਸੁਣੋ ਇਹ ਸਿੱਠਣੀ। ਇਹਦੇ ਵਿੱਚ ਆਪਾਂ ਜਿਵੇਂ ਜੀਜੇ ਨੂੰ, ਕਿਸੇ ਨੂੰ, ਜਿਹਨੂੰ ਤੁਸੀਂ ਸਿੱਠਣੀ ਦਿੰਦੇ ਹੋ, ਉਹ ਭੈਣ ਦਾ ਨਾਂ ਲੈ ਦਿਓ, ਉਹਦੀ ਦਾ ਤਾਈ ਚਾਚੀ ਦਾ ਜੋ ਨਾਂ ਲੈ ਕੇ ਗਾਓ, ਚਾਹੇ ਬੇਬੇ ਚਾਚੀ ਜੋ ਵੀ ਕਹਿ ਕੇ ਜਿਵੇਂ ਆਪਾਂ ਗਾਉਂਦੇ ਹਾਂ ਹੈ ਨਾ, ਉਸ ਤਰ੍ਹਾਂ ਜਿਵੇਂ ਤੁਹਾਨੂੰ ਵਧੀਆ ਲੱਗਦਾ ਉਵੇਂ ਗਾਇਆ ਕਰੋ। ਅਤੇ ਇਹ ਹਾਸਾ ਤਮਾਸ਼ਾ ਹੀ ਹੁੰਦਾ ਅਤੇ ਬਹੁਤ ਵਧੀਆ ਲੱਗਦਾ ਅਤੇ ਨਾ ਕੋਈ ਗੁੱਸਾ ਕਰੇ ਇਹਦੇ ਵਿੱਚ, ਹੈ ਨਾ। ਅਤੇ ਜਨਾਨੀਆਂ ਤਾਂ ਕਹਿੰਦੀਆਂ ਅਸੀਂ ਭਾਗਾਂ ਵਾਲੀਆਂ ਭਾਈ, ਸਾਨੂੰ ਤੁਸੀਂ ਗੀਤ ਗਾਉਂਦੇ ਹੋ, ਹੈ ਨਾ। ਅਤੇ ਹੁੰਦੇ ਉਹ ਦਿਨ ਵੀ ਭਾਗਾਂ ਵਾਲੀ ਹੁੰਦਾ ਉਹ, ਜਦੋਂ ਆਪਾਂ ਇਸ ਤਰ੍ਹਾਂ ਦਾ ਹਾਸਾ ਤਮਾਸ਼ਾ ਕਰਦੇ ਹਾਂ, ਹੈ ਨਾ। ਅਤੇ ਲਓ, ਜਿਹੜਾ ਮੈਂ ਨੁਕਤਾ ਪਾਊਂ ਉਹ ਮਹਾਂਪੁਰਸ਼ਾਂ ਨੇ ਦੱਸਿਆ ਬਈ ਜੇ ਕੋਈ ਬਿਮਾਰ ਹੈ ਤੁਹਾਡਾ, ਕਿਸੇ ਦਾ ਵੀ ਹਸਪਤਾਲ 'ਚ ਕੋਈ ਬੰਦਾ ਦਾਖਲ ਹੈ, ਬੱਚਾ, ਬੁੱਢਾ, ਨੌਜਵਾਨ ਕੋਈ ਵੀ, ਜੇ ਉਹਨੂੰ ਕੋਈ ਦਵਾਈ ਨਹੀਂ ਲੱਗਦੀ ਔਰ ਉਹ ਠੀਕ ਨਹੀਂ ਹੋ ਰਿਹਾ, ਤਾਂ ਮੈਂ ਉਹਦੇ ਬਾਰੇ ਦੱਸੂੰ। ਮਹਾਂਪੁਰਸ਼ਾਂ ਨੇ ਦੱਸਿਆ ਹੋਇਆ, ਤੁਸੀਂ ਉਸ ਤਰ੍ਹਾਂ ਹੀ ਕਰਿਓ। ਅਤੇ ਸ਼ਿਵ ਸ਼ੰਕਰ ਨਾਲ ਸੰਬੰਧਿਤ ਹੈ ਉਹ ਮਤਲਬ ਗੱਲਬਾਤ। ਅਤੇ ਤੁਸੀਂ ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਜਿਵੇਂ ਵੀ ਤੁਹਾਨੂੰ ਜੇ ਯਾਦ ਰਹਿੰਦਾ ਯਾਦ ਰੱਖੋ, ਨਹੀਂ ਲਿਖ ਕੇ ਰੱਖੋ, ਕਿਸੇ ਨੂੰ ਦੱਸਣਾ ਪੈ ਜਾਂਦਾ ਹੋਰ ਨੂੰ ਵੀ, ਹੈ ਨਾ। ਅਤੇ ਜਿਹਨੂੰ ਵੀ ਕੋਈ ਤਕਲੀਫ ਹੈਗੀ ਉਹ ਜ਼ਰੂਰ ਇਹ ਕਰਕੇ ਦੇਖੋ, ਮਾਮੂਲੀ ਜਿਹੀ ਗੱਲ ਹੈ, ਕਰਨਾ ਬਹੁਤ ਸੌਖਾ ਹੈ ਅਤੇ ਅਜਮਾ ਕੇ ਜ਼ਰੂਰ ਦੇਖਿਓ। ਭਗਵਾਨ ਦਾ ਤਾਂ ਨਾਂ ਸ ਚੰਗਾ ਹੀ ਹੁੰਦਾ ਹੈ ਨਾ। ਅਤੇ ਉਹਨੂੰ ਜਦੋਂ ਧਿਆਉਂਦੇ ਹਾਂ ਆਪਾਂ, ਉਹ ਜ਼ਰੂਰ ਆਪਣੇ ਅੰਗ ਸੰਗ ਹੀ ਰਹਿੰਦਾ ਹੈ। ਅਤੇ ਲਓ, ਤੁਸੀਂ ਹੁਣ ਸੁਣੋ ਪਹਿਲਾਂ ਸਿੱਠਣੀ, ਇਹ ਪਿਆਰੀ ਜਿਹੀ ਸਿੱਠਣੀ, ਅਤੇ ਉਸ ਤੋਂ ਬਾਅਦ ਨੁਕਤਾ। ਛੋਟੀ ਹੋਈ ਹੈ ਇਹ। ਅਤੇ ਲਓ, ਊਂ ਇਹਨੂੰ ਵਧਾ ਲਈਏ ਆਪਾਂ, ਰਿਸ਼ਤੇਦਾਰੀਆਂ ਗਿਣ ਕੇ ਮਾਈਆਂ, ਚਾਚੀਆਂ, ਮਾਮੀਆਂ, ਨਾਨੀਆਂ, ਜਿਹਨੂੰ ਮਰਜ਼ੀ ਕਹੀ ਚਲੋ, ਹੈ ਨਾ। ਉਹਨੂੰ ਜਿੱਡਾ ਮਰਜ਼ੀ ਲੰਬਾ ਗੀਤ ਨੂੰ ਕਰ ਲਓ। ਚਲੋ, ਮੈਂ ਤੁਹਾਨੂੰ ਇਹ ਸਿੱਠਣੀ ਸੁਣਾਉਣੀ ਆ। ਅਤੇ ਸਾਡੇ ਗੀਤ ਨੂੰ, ਸਿੱਠਣੀ ਹੋਵੇ, ਗੀਤ ਹੋਵੇ, ਅਖੀਰ ਤੱਕ ਸੁਣਿਆ ਕਰੋ ਅਤੇ ਫਿਰ ਹੀ ਆਪਾਂ ਨੂੰ ਸਾਰੀ ਸਮਝ ਆਉਂਦੀ ਹੈ, ਹੈ ਨਾ। ਲਓ, ਮਾਣੋ ਇਹ ਸਿੱਠਣੀ ਦਾ ਆਨੰਦ। ਪਿੰਡੀ ਪਿੰਡੀ ਸ਼ਹਿਰੀ ਸ਼ਹਿਰੀ ਕਰੀਆਂ ਨੀ ਤਾਰਾਂ, ਸੁਣੋ ਲਲਕਾਰਾਂ, ਲਾੜੇ ਦੀ ਭੈਣਾਂ ਤਾਂ ਭੱਜ ਗਈ ਨੀ ਅੜੀਓ। ਪਿੰਡੀ ਪਿੰਡੀ ਸ਼ਹਿਰੀ ਸ਼ਹਿਰੀ ਕਰੀਆਂ ਨੀ ਤਾਰਾਂ, ਸੁਣੋ ਲਲਕਾਰਾਂ। ਲਾੜੇ ਦੀ ਭੂਆ ਤਾਂ ਭੱਜ ਗਈ ਨੀ ਅੜੀਓ। ਪਹਿਲੇ ਹੀ ਦਿਨ ਤੋਂ ਸੁਣਦੀ ਸੀ ਮੈਂ, ਬਸਣ ਦੇ ਉਹਦੇ ਨਾ ਚੱਜ ਨੀ ਅੜੀਓ। ਪਹਿਲੇ ਹੀ ਦਿਨ ਤੋਂ ਸੁਣਦੀ ਸੀ ਮੈਂ, ਬਸਣ ਨਾ ਉਹਦੇ ਚੱਜ ਨੀ ਅੜੀਓ। ਕੌਣ ਤਾਂ ਉਹਦਾ ਨੀ ਮਿੱਤਰ ਪਿਆਰਾ, ਕੌਣ ਰੱਖਦਾ ਸੀ ਉਹ ਤੇ ਅੱਖ ਨੀ ਅੜੀਓ। ਕੌਣ ਤਾਂ ਉਹਦਾ ਮਿੱਤਰ ਪਿਆਰਾ, ਕੌਣ ਰੱਖਦਾ ਸੀ ਉਹ ਤੇ ਅੱਖ ਨੀ ਅੜੀਓ। ਸ਼ੈਲੇ ਜਵਾਨ ਉਹਦੇ ਕੋਲੇ ਨਾ ਖੜਦੇ, ਛੱਜੂ ਸੁਨਿਆਰਾ ਰੱਖੇ ਅੱਖ ਨੀ ਅੜੀਓ। ਸ਼ੈਲੇ ਜਵਾਨ ਉਹਦੇ ਕੋਲੇ ਨਾ ਖੜਦਾ, ਛੱਜੂ ਬੂੜਾ ਰੱਖਦਾ ਸੀ ਅੱਖ ਨੀ ਅੜੀਓ। ਕੀ ਕੁਝ ਛੱਡ ਗਈ ਉਹ ਸਾਡੜੇ ਵੇੜੇ, ਕੀ ਕੁਝ ਲੈ ਗਈ ਨਾਲ ਨੀ ਅੜੀਓ। ਕੀ ਕੁਝ ਛੱਡ ਗਈ ਉਹ ਸਾਡੜੇ ਵੇੜੇ, ਕੀ ਕੁਝ ਲੈ ਗਈ ਨਾਲ ਨੀ ਅੜੀਓ।
ਸਵਾ ਲੱਖ ਦਾ ਇੱਕ ਟੀਕਾ ਉਹ ਲੈ ਗਈ, ਲੱਖਾਂ ਦੀਆਂ ਬਿੰਦੀਆਂ ਵੀ ਨਾਲ ਨੀ ਅੜੀਓ। ਸਵਾ ਲੱਖ ਦਾ ਇੱਕ ਟੀਕਾ ਉਹ ਲੈ ਗਈ, ਲੱਖਾਂ ਦੀਆਂ ਬਿੰਦੀਆਂ ਵੀ ਨਾਲ ਨੀ ਅੜੀਓ। ਮੁੰਡੇ ਤੇ ਕੁੜੀਆਂ ਉਹ ਸੌਂਪ ਗਈ ਸਾਨੂੰ, ਫੁੱਫੜ ਰੋਵੇ ਤਾਂ ਮਾਰੇ ਨੀ ਅੜੀਓ। ਮੁੰਡੇ ਤੇ ਕੁੜੀਆਂ ਸੌਂਪ ਗਈ ਸਾਨੂੰ, ਫੁੱਫੜ ਰੋਵੇ ਤਾਂ ਮਾਰੇ ਨੀ ਅੜੀਓ। ਪਾਲੋ ਵੇ ਲੋਕੋ ਫੇਰੋ ਢਿੰਡੋਰਾ, ਕੀਦਾ ਫੜਿਆ ਉਹਨੇ ਪੱਲਾ ਨੀ ਅੜੀਓ। ਪਾਲੋ ਵੇ ਲੋਕੋ ਫੇਰੋ ਢਿੰਡੋਰਾ, ਕੀਨੇ ਫੜਿਆ ਉਹਦਾ ਪੱਲਾ ਨੀ ਅੜੀਓ। ਬੇਫਿਕਰੀ ਨੇ ਬਣਾ ਲਈ ਜੋੜੀ, ਫੁੱਫੜ ਤਾਂ ਰਹਿ ਗਿਆ ਕੱਲਾ ਨੀ ਅੜੀਓ। ਬੇਫਿਕਰੀ ਨੇ ਬਣਾ ਲਈ ਜੋੜੀ, ਫੁੱਫੜ ਤਾਂ ਰਹਿ ਗਿਆ ਕੱਲਾ ਨੀ ਅੜੀਓ। ਪਿੰਡੀ ਪਿੰਡੀ ਸ਼ਹਿਰੀ ਸ਼ਹਿਰੀ ਕਰੀਆਂ ਨੀ ਤਾਰਾਂ, ਸੁਣੋ ਲਲਕਾਰਾਂ, ਸੰਤੋ ਤਾਂ ਕੁੜੀਆ ਭੱਜ ਗਈ ਨੀ ਅੜੀਓ। ਪਿੰਡੀ ਪਿੰਡੀ ਸ਼ਹਿਰੀ ਸ਼ਹਿਰੀ ਕਰੀਆਂ ਨੀ ਤਾਰਾਂ ਸੁਣੋ ਲਲਕਾਰਾਂ, ਲਾੜੇ ਦੀ ਭੈਣਾ ਤਾਂ ਵੱਜ ਗਈ ਨੀ ਅੜੀਓ। ਪਹਿਲੇ ਹੀ ਦਿਨ ਤੋਂ ਸੁਣਦੀ ਸੀ ਮੈਂ, ਬਸਣ ਨਾ ਉਹਦੇ ਚੱਜ ਨੀ ਅੜੀਓ। ਪਹਿਲੇ ਹੀ ਦਿਨ ਤੋਂ ਸੁਣਦੀ ਸੀ ਮੈਂ, ਬਸਣ ਦੇ ਉਹਦੇ ਨਾ ਚੱਜ ਨੀ ਅੜੀਓ। ਕੌਣ ਤਾਂ ਉਹਦਾ ਮਿੱਤਰ ਪਿਆਰਾ, ਕੌਣ ਰੱਖਦਾ ਸੀ ਉਹ ਤੇ ਅੱਖ ਨੀ ਅੜੀਓ। ਕੌਣ ਤਾਂ ਉਹਦਾ ਮਿੱਤਰ ਪਿਆਰਾ, ਕੌਣ ਰੱਖਦਾ ਸੀ ਉਹ ਤੇ ਅੱਖ ਨੀ ਅੜੀਓ। ਸ਼ੈਲ ਜਵਾਨ ਕੋਈ ਕੋਲੇ ਨਾ ਖੜਦਾ, ਕਾਟੂ ਨਾਈ ਰੱਖਿਓ ਤੇ ਅੱਖ ਨੀ ਅੜੀਓ। ਸ਼ੈਲ ਜਵਾਨ ਕੋਈ ਕੋਲੇ ਨਾ ਖੜਦਾ, ਕਾਟੂ ਨਾਈ ਰੱਖਿਓ ਤੇ ਅੱਖ ਨੀ ਅੜੀਓ। ਕੀ ਕੁਝ ਛੱਡ ਗਈ ਉਹ ਸਾਡੜੇ ਵਿਹੜੇ, ਕੀ ਕੁਝ ਲੈ ਗਈ ਨਾਲ ਨੀ ਅੜੀਓ। ਸਵਾ ਲੱਖ ਦਾ ਹਾਰ ਨੀ ਲੈ ਗਈ, ਛੱਲੀਆਂ ਮੁੰਦੇ ਵੀ ਲੈ ਗਈ ਨਾਲ ਨੀ ਅੜੀਓ। ਸਵਾ ਲੱਖ ਦਾ ਹਾਰ ਨੀ ਲੈ ਗਈ, ਮੁੰਦੀਆਂ ਛੱਲੇ ਲੈ ਗਈ ਨਾਲ ਨੀ ਅੜੀਓ। ਮੁੰਡੇ ਤੇ ਕੁੜੀਆਂ ਸੌਂਪ ਗਈ ਸਾਨੂੰ, ਖਸਮ ਰੋਵੇ ਤਾਂ ਮਾਰੇ ਨੀ ਅੜੀਓ।
ਬੇਫਿਕਰੀ ਨੇ ਬਣਾ ਲਈ ਜੋੜੀ, ਫੁੱਫੜ ਰਹਿ ਗਿਆ ਉਹਦਾ ਕੱਲਾ ਨੀ ਅੜੀਓ। ਬੇਫਿਕਰੀ ਨੇ ਬਣਾ ਲਈ ਨੀ ਜੋੜੀ, ਖਸਮ ਰਹਿ ਗਿਆ ਉਹਦਾ ਕੱਲਾ ਨੀ ਅੜੀਓ। ਪਾਲੋ ਵੇ ਲੋਕੋ ਫੇਰੋ ਢਿੰਡੋਰਾ, ਕੀਦਾ ਫੜਿਆ ਉਹਨੇ ਪੱਲਾ ਨੀ ਅੜੀਓ। ਲਓ ਜੀ, ਸਿੱਠਣੀ ਹੋਈ ਪੂਰੀ। ਫਿਰ ਕਹਿੰਦੇ ਉਹਦੇ ਕੋਲ ਤਾਂ ਬੁੜੇ ਠੇਰੇ ਹੀ ਖੜਦੇ ਸੀ, ਇਹੀ ਸੀ ਨੌਜਵਾਨ ਤਾਂ ਉਹ ਕੋਈ ਸਿਆਣਦਾ ਨਹੀਂ। ਤੇ ਹਾਸਾ ਤਮਾਸ਼ਾ ਹੀ ਕਰਨਾ ਹੁੰਦਾ ਹੈ ਨਾ, ਤੁਸੀਂ ਸਮਝ ਗਏ ਸਾਰੇ ਭਾਵ ਅਰਥ ਦਾ ਹੈ ਨਾ। ਤੇ ਲਓ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਮਹਾਂਪੁਰਸ਼ ਇੱਕ ਬਸੰਤ ਸਿੰਘ ਜੀ, ਬਸੰਤ ਸਿੰਘ ਨਹੀਂ ਬਸੰਤ ਵਿਜੇ ਮਹਾਂਪੁਰਸ਼ ਇੱਕ ਦੱਸਦੇ ਨੇ ਗੱਲਾਂ, ਇਹ ਮੈਂ ਤੁਹਾਡੇ ਕੋਲੇ ਪਹੁੰਚਾਈ ਜਾਂਦੀ ਹਾਂ। ਅਤੇ ਉਹ ਕਹਿੰਦੇ ਨੇ ਵੀ ਜੇ ਕੋਈ ਬਿਮਾਰ ਹੈ ਬੰਦਾ, ਕੋਈ ਵੀ ਮਰੀਜ਼ ਹਸਪਤਾਲ 'ਚ ਹੈ ਅਤੇ ਉਹਨੂੰ ਕੋਈ ਦਵਾਈ ਨਹੀਂ ਲੱਗ ਰਹੀ, ਤਾਂ ਪਤਾ ਵੀ ਤੁਸੀਂ ਫਿਰ ਕੀ ਕਰੋ? ਕਹਿੰਦੇ ਕਿਸੇ ਵੀ ਦਿਨ, ਦਿਨ ਕੋਈ ਨਹੀਂ, ਦਿਨ ਕਿਹੜਾ ਵੀ ਹੋਵੇ, ਰਾਤ ਨੂੰ ਸਵਾ ਨੌ ਵਜੇ ਸਾਡੇ ਇੱਥੇ ਇੱਕ ਮਤਲਬ ਬੱਚੇ ਠੀਕ ਹੋਏ ਨੇ ਦੋ, ਐਕਸੀਡੈਂਟ ਕਰਕੇ ਉਹ ਨਾ ਬਿਲਕੁਲ ਦੋਵੇਂ ਬੇਸ, ਦੋਵੇਂ ਬੱਚੇ ਸੀ, ਦੋਵੇਂ ਬੇਸੁਰਤ ਹੋ ਗਏ ਅਤੇ ਉਹਨਾਂ ਨੂੰ ਕੋਮਾ 'ਚ ਆ ਗਏ। ਅਤੇ ਫਿਰ ਉਹ ਨਾ ਰਾਤ ਨੂੰ ਉਹਨਾਂ ਦੀ ਮੰਮੀ ਇੱਥੇ ਆਇਆ ਕਰੇ ਸ਼ਿਵ ਦੁਆਲੇ, ਅਤੇ ਫਿਰ ਉਹਨੇ ਇਹ ਕਰਦੀ ਹੋਣੀ, ਉਹ ਪੁੱਛਿਆ ਤਾਂ ਅਸੀਂ ਹੈ ਨਹੀਂ, ਪਰ ਉਹ ਰਾਤ ਨੂੰ ਆਉਂਦੀ ਹੁੰਦੀ ਸੀ, ਨਹੀਂ ਤਾਂ ਲੋਕ ਸੁਨੇਹਾ ਜਾਂਦੇ ਨੇ। ਇਹ ਫਿਰ ਹੁਣ ਸਾਨੂੰ ਪਤਾ ਲੱਗਿਆ ਵੀ ਉਹ ਠੀਕ ਹੋਏ ਨੇ। ਅਤੇ ਤੁਸੀਂ ਵੀ ਜੇ ਕੋਈ ਹਸਪਤਾਲ 'ਚ ਹੈ, ਬਿਮਾਰ ਹੈ, ਕੋਈ ਨਹੀਂ ਘਰੇ ਆ ਚਾਹੇ ਹੈ ਨਾ, ਤਾਂ ਕੋਈ ਵੀ ਦਿਨ ਚੁਣ ਲਿਓ ਅਤੇ ਰਾਤ ਨੂੰ ਸੌ ਸਵਾ ਨੌ ਪੰਦਰਾਂ 'ਤੇ ਸਵਾ ਨੌ ਵਜੇ ਤੁਸੀਂ ਭੋਲੇ ਸ਼ੰਕਰ ਦੇ ਮੰਦਰ ਜਾਓ ਅਤੇ ਔਲੇ ਦਾ ਚੂਰਨ ਬਣਾ ਕੇ ਉਹਦਾ ਪਾਣੀ ਬਣਾ ਲਿਆ, ਪਾਣੀ 'ਚ ਪਾ ਲਿਆ, ਉਹ ਉਹਦਾ ਅਭਿਸ਼ੇਕ ਕਰੋ ਜਾ ਕੇ, ਜਲ ਉਹਦਾ ਚੜ੍ਹਾਓ, ਔਲਿਆਂ ਨਾਲ ਮਿਲਿਆ ਹੋਇਆ ਜਲ, ਉਹ ਤੁਸੀਂ ਜਾ ਕੇ ਉਹ ਸ਼ਿਵ ਸ਼ੰਕਰ ਦੇ ਅਭਿਸ਼ੇਕ ਕਰੋ। ਪਤਾ ਦੋ ਤਿੰਨ ਚਾਰ ਦਿਨ ਲਗਾਤਾਰ ਇੰਨੇ ਵਜੇ ਹੀ ਜਾਣਾ ਹੈਗਾ, ਕਿਸੇ ਦਿਨ ਵੀ ਸ਼ੁਰੂ ਕਰ ਲਓ ਜਦੋਂ ਤੁਹਾਨੂੰ ਠੀਕ ਲੱਗਦਾ ਹੈ ਨਾ। ਅਤੇ ਹਰ ਹਾਲਤ ਕਹਿੰਦੇ ਵੀ ਭਗਵਾਨ ਕਿਰਪਾ ਕਰੂਗਾ ਭੋਲੇ ਸ਼ੰਕਰ ਦੇ, ਉਹਨੂੰ ਛੁੱਟੀ ਹਸਪਤਾਲ 'ਚੋਂ ਉਹਦੀ ਮਿਲ ਜੂ, ਠੀਕ ਹੋ ਜੂ। ਜਿਹੜਾ ਕੋਈ ਘਰੇ ਹੈ, ਜਿਹਨੇ ਘਰੇ ਵਾਸਤੇ ਕਰਿਆ, ਉਹਦਾ ਨਾਂ ਜ਼ਰੂਰ ਲਓ ਜਾ ਕੇ ਵੀ ਸਾਡੇ ਇਸ ਅਮੂਕ ਬੰਦੇ ਨੂੰ, ਜਾਂ ਨਾਂ ਲੈ ਕੇ ਜੋ ਵੀ, ਵੀ ਭੋਲੇ ਸ਼ੰਕਰ ਤੂੰ ਤੰਦਰੁਸਤੀ ਦੇਣੀ ਹੈ, ਹੈ ਨਾ। ਅਤੇ ਉਹ ਔਲਿਆਂ ਦਾ ਔਲਾਂ ਦਾ ਚੂਰਨ ਕਰ ਲਓ, ਔਲੇ ਪਾ ਕੇ ਪਾਣੀ ਦੇ ਵਿੱਚ, ਫਿਰ ਉਹਦਾ ਆਪਾਂ ਅਭਿਸ਼ੇਕ ਕਰਨਾ, ਸਮਝ ਗਏ ਨਾ। ਅਤੇ ਲਓ ਇਹ ਤਾਂ ਤੁਸੀਂ ਸਮਝ ਗਏ ਹੁਣ, ਚਾਹੇ ਲਿਖ ਕੇ ਰੱਖੋ, ਤਿੰਨ ਚਾਰ ਦਿਨ ਲਗਾਤਾਰ ਕਰੋ, ਪਰਮਾਤਮਾ ਭਲੀ ਕਰੂਗਾ, ਹੈ ਨਾ।
ਅਤੇ ਜੇ ਤੁਹਾਡੇ ਮਨ 'ਚ ਕੋਈ ਇੱਛਾ, ਇੱਕ ਦੂਜਾ ਆਪਾਂ ਹੋਰ ਦੱਸਦੇ, ਜੇ ਕੋਈ ਤੁਹਾਡੇ ਮਨ 'ਚ ਇੱਛਾ ਹੈ ਤਾਂ ਤੁਸੀਂ ਉਹ ਇੱਛਾ ਆਪਦੀ ਯਾਦ ਕਰਕੇ ਭਗਵਾਨ ਦਾ ਨਾਂ ਲੈ ਕੇ ਉਹ ਸਵੇਰੇ ਤਾਂ ਤੁਸੀਂ ਉਹ ਇੱਛਾ ਆਪਦੀ ਲਿਖਣੀ ਆ, ਕਾਗਜ਼ 'ਤੇ ਲਿਖ ਲਓ ਤਿੰਨ ਤਿੰਨ ਵਾਰ। ਫਿਰ ਦੁਪਹਿਰੇ ਲਿਖੋ ਬਾਰਾਂ ਵਜੇ ਤੋਂ ਬਾਅਦ ਲਿਖੋ ਤੁਸੀਂ ਉਹ ਛੇ ਵਾਰ, ਹੈ ਨਾ। ਅਤੇ ਫਿਰ ਰਾਤ ਨੂੰ ਸੌਣ ਵੇਲੇ ਉਹਨੂੰ ਲਿਖੋ ਤੁਸੀਂ ਨੌ ਵਾਰ ਉਹੀ ਇੱਛਾ ਵੀ ਮੇਰੀ ਆਹ ਪੂਰੀ ਕਰ ਦੇ ਭਗਵਾਨ। ਅਤੇ ਉਸ ਤੋਂ ਬਾਅਦ ਤੁਸੀਂ ਕਿਸੇ ਨਾਲ ਬੋਲਣਾ ਨਹੀਂ, ਫਿਰ ਸੌਂ ਜਾਓ, ਕੋਈ ਗੱਲਬਾਤ ਨਹੀਂ ਫਿਰ ਕਰਨੀ ਜਦੋਂ ਨੌ ਨੌ ਵਾਰ ਲਿਖਣਾ। ਇਹ ਵੀ ਪਰਤਿਆ ਕੇ ਦੇਖ ਲਓ ਅਤੇ ਆਪ ਅਸੀਂ ਵੀ ਪਰਤਿਆ ਕੇ ਦੇਖਾਂਗੇ, ਹੈ ਨਾ, ਇੱਛਾ ਵਾਸਤੇ। ਊਂ ਅਸੀਂ ਸਭ ਤੰਦਰੁਸਤ ਆ, ਪਰਮਾਤਮਾ ਤੁਹਾਨੂੰ ਸਭ ਨੂੰ ਤੰਦਰੁਸਤੀ ਦੇਵੇ। ਜਿਹੜਾ ਕੋਈ ਢਿੱਲਾ ਮੱਠਾ ਉਹਦੇ ਵਾਸਤੇ ਸਵਾ ਨੌ ਵਜੇ ਜਾਣਾ। ਤੁਸੀਂ ਨੁਕਤੇ ਦੋਵੇਂ ਲਿਖ ਲਏ ਹੋਣਗੇ ਅਤੇ ਮਹਾਂਪੁਰਸ਼ਾਂ ਨੇ ਦੱਸਿਆ, ਅਤੇ ਕਰਕੇ ਦੇਖਿਓ ਆਪਣਾ ਕਿਹੜਾ ਮੁੱਲ ਲੱਗਦਾ। ਚਲੋ ਭੋਲੇ ਸ਼ੰਕਰ ਦੇ ਮੰਦਰ ਹੀ ਚਲੇ ਜਾਓਗੇ, ਹੈ ਨਾ। ਅਤੇ ਹੁਣ ਦਿਓ ਸਾਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ। ਅਤੇ ਹੁਣ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਪਰਮਾਤਮਾ ਤੰਦਰੁਸਤੀ ਦੇਵੇ ਸਾਨੂੰ ਸਾਰਿਆਂ ਨੂੰ।